ਮੇਰੀ ਵੀਡੀਓ ਦੇਖ ਰਹੇ ਸਭ ਵੀਰਾਂ ਨੂੰ ਸਤਿ ਸ੍ਰੀ ਅਕਾਲ। ਮੈਂ ਸਰਬਜੀਤ ਸਿੰਘ ਰਿਆੜ ਬਟਾਲੇ ਤੋਂ ਆਪ ਦਾ ਸਵਾਗਤ ਕਰਦਾ ਜੀ। ਸਰ, ਅੱਜ ਅਸੀਂ ਗੱਲ ਕਰਾਂਗੇ ਜੂਨ 1984 ਦੇ ਪਹਿਲੇ ਹਫ਼ਤੇ ਦੀ। ਜਦੋਂ ਇਸ ਘਟਨਾ ਬਾਰੇ ਸੋਚੀਦਾ ਹੈ ਤੇ ਦਿਲ ਵਿੱਚ ਬਦੋ ਬਦੀ ਇੱਕ ਖਿਆਲ ਆਉਂਦਾ ਹੈ ਕਿ ਕਾਸ਼ ਕਿਤੇ ਸਾਡਾ ਵੀ ਵੱਖਰਾ ਘਰ ਹੁੰਦਾ, ਜਿੱਥੇ ਸਾਡੇ ਗੁਰੂ ਘਰਾਂ ਦੇ ਵਿੱਚ ਕੋਈ ਹਮਲਾ ਨਾ ਕਰਦਾ, ਸਾਡੀ ਪੱਗ ਵੱਲ ਵੇਖ ਕੇ ਤੇ ਸਾਨੂੰ ਕੋਈ ਨਫ਼ਰਤ ਨਾ ਕਰਦਾ। ਪਰ ਚਲੋ, ਘਰ ਤੇ ਸਾਨੂੰ ਕਿਹਨੇ ਦੇਣਾ ਸੀ ਤੇ ਕੀ ਮਿਲਿਆ। ਪਰ ਜੋ ਕੁਝ ਅੱਜ ਦੇ ਟਾਈਮ ਤੇ ਜੋ ਹਾਲਾਤ ਬਣ ਰਹੇ ਨੇ, ਇਹ ਬਹੁਤ ਮਾੜੇ ਬਣ ਰਹੇ ਨੇ। ਸਿੱਖਾਂ ਨੇ ਇਸ ਦੇਸ਼ ਲਈ ਉਹ ਸਭ ਕੁਝ ਕੀਤਾ ਜੋ ਇੱਕ ਇਨਸਾਨ ਆਪਣੇ ਘਰ ਨੂੰ ਸੁਰੱਖਿਅਤ ਰੱਖਣ ਲਈ ਕਰਦਾ ਹੈ। ਬਾਰਡਰ ਤੇ ਲੋੜ ਪਈ ਤੇ ਪੰਜਾਬ ਦੇ ਜਵਾਨਾਂ ਨੇ ਸਿਰ ਦਿੱਤੇ ਵੀ ਬਹੁਤ ਤੇ ਇਸ ਦੇਸ਼ ਲਈ ਸਿਰ ਲਾਏ ਵੀ ਬਹੁਤ ਉਹਨਾਂ ਨੇ। ਫਿਰ ਲੋੜ ਪਈ, ਦੇਸ਼ ਨੂੰ ਮਜ਼ਬੂਤ ਕਰਨ ਲਈ ਸੋਨਾ ਇਕੱਠਾ ਕੀਤਾ ਗਿਆ ਜੀ। ਜਮ੍ਹਾਂ ਹੋਏ ਸੋਨੇ ਦਾ 98%, 2 ਕੁਇੰਟਲ 58 ਕਿਲੋ ਕੱਲਾ ਪੰਜਾਬ ਦੇ ਵਿੱਚੋਂ ਸੋਨਾ ਜਿਹੜਾ ਹੈ, ਉਹ ਇਸ ਦੇਸ਼ ਨੂੰ ਦਿੱਤਾ ਗਿਆ। ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਇੰਦਰਾ ਗੌਰਮੈਂਟ ਨੇ 1 ਜੂਨ 1984 ਨੂੰ ਸਾਡੇ ਧਾਰਮਿਕ ਸਥਾਨ ਅੰਮ੍ਰਿਤਸਰ ਸ੍ਰੀ ਦਰਬਾਰ ਸਾਹਿਬ ਦੇ ਉੱਤੇ ਫੌਜੀ ਕਾਰਵਾਈ ਕਰਵਾਈ। ਦੂਸਰੀ ਗੱਲ, ਜੇਕਰ ਅਸੀਂ ਸੋਚੀਏ ਕਿ ਇਹ ਕਾਰਵਾਈ ਸਿਰਫ ਕਾਂਗਰਸ ਦੀ ਸੀਗੀ, ਤੇ ਸਾਡਾ ਭੁਲੇਖਾ ਜੀ। ਇਸ ਕਾਰਵਾਈ ਨੂੰ ਕਰਵਾਉਣ ਦੇ ਵਿੱਚ ਸੱਤਾਧਾਰੀ ਪਾਰਟੀ ਤੇ ਜਿਹੜੀ ਉਸ ਦੇ ਉਲਟ ਵਿਪਕਸ਼ ਬੈਠਾ ਹੁੰਦਾ ਹੈ, RSS ਹੋ ਗਿਆ, BJP ਵੀ ਜਿਹੜੀ ਉਸ ਟਾਈਮ ਜਨਤਾ ਪਾਰਟੀ ਸੀਗੀ, ਇਸ ਦਾ ਬੜਾ ਪ੍ਰਮੁੱਖ ਹੱਥ ਹੈ ਜੀ। ਜਦੋਂ ਇਹ ਹਮਲਾ ਹੋ ਗਿਆ, ਉਸ ਹਮਲੇ ਤੋਂ ਬਾਅਦ RSS ਦੇ ਇੱਕ ਮਾਸਿਕ ਪੱਤਰ ਛਪਦਾ ਹੈ, ਉਸ ਦੇ ਵਿੱਚ RSS ਦਾ ਨਾਨਾਵਤੀ ਜਿਹੜਾ ਹੈ ਦੇਸ਼ਮੁਖ, ਨਾਨਾ ਜੀ ਦੇਸ਼ਮੁਖ, ਸੌਰੀ, ਨਾਨਾਵਤੀ ਨਹੀਂ, ਨਾਨਾ ਜੀ ਦੇਸ਼ਮੁਖ, ਉਸ ਨੇ ਇੰਦਰਾ ਗਾਂਧੀ ਨੂੰ ਦੇਵੀ ਦੁਰਗਾ ਦਾ ਖਿਤਾਬ ਦਿੱਤਾ। BJP ਦਾ ਹੀ ਬੁੱਢਾ ਲਾਲ ਕ੍ਰਿਸ਼ਨ ਅਡਵਾਨੀ, ਜਿਹਨੂੰ ਮੋਦੀ ਨੇ ਧੱਕੇ ਮਾਰ ਕੇ ਸੰਸਦ ਚੋਂ ਬਾਹਰ ਕੱਢਿਆ, ਇਸ ਬੰਦੇ ਦੀ ਕਰਤੂਤ ਦੇਖੋ। ਇਹਦੀ ਇੱਕ ਕਿਤਾਬ ਹੈ ਮਾਈ ਕੰਟਰੀ ਮਾਈ ਲਾਈਫ, ਉਹ ਪੜ੍ਹੋਗੇ, ਉਹਦੇ ਵਿੱਚ ਇਹਨੇ ਸ਼ਰੇਆਮ ਲਿਖਿਆ ਹੈ ਕਿ ਸਾਡੇ ਦਬਾਅ ਪਾਉਣ ਦੇ ਉੱਤੇ ਹੀ ਇੰਦਰਾ ਨੇ ਦਰਬਾਰ ਸਾਹਿਬ ਤੇ ਅਟੈਕ ਦਾ ਹੁਕਮ ਦਿੱਤਾ।
ਔਰ ਉਸ ਕਿਤਾਬ ਦੇ ਵਿੱਚ ਇਹ ਸੰਤਾਂ ਨੂੰ ਰਾਖਸ਼ਸ, ਵੱਖਵਾਦੀ, ਅੱਤਵਾਦੀ ਵੀ ਦੱਸਦਾ। ਇਸ ਹਮਲੇ ਦੇ ਪਿੱਛੇ ਰੂਸ ਔਰ ਬ੍ਰਿਟੇਨ ਵਰਗੇ ਦੇਸ਼ਾਂ ਨਾਲ ਵੀ ਸਲਾਹਬਾਤ ਕੀਤੀ ਗਈ ਤੇ ਰਹਿੰਦੀ ਕਸਰ ਪੰਜਾਬ ਦੇ ਸਿਆਸਤਦਾਨਾਂ ਨੇ ਪੂਰੀ ਕੀਤੀ, ਜਿਹਦੇ ਵਿੱਚ ਵੱਡਾ ਬਾਦਲ, ਟੌਹੜਾ ਹੋ ਗਿਆ, ਇਹ ਜਿਹੜਾ ਹੁਣ ਬੜੀਆਂ ਗੱਲਾਂ ਮਾਰਦਾ ਰਾਮੂਵਾਲੀਆ, ਇਹ ਹੋ ਗਿਆ, ਹਰਚਰਨ ਸਿੰਘ ਲੌਂਗੋਵਾਲ ਹੋ ਗਿਆ। ਇਹੋ ਜਿਹੇ ਜਿਹੜੇ ਉਦੋਂ ਪੰਜਾਬ ਦੀ ਸਿਆਸਤ ਤੇ ਕਾਬਜ਼ ਸਿਆਸਤਦਾਨ ਸੀਗੇ, ਇਹਨਾਂ ਦਾ ਵੀ ਬੜਾ ਵੱਡਾ ਹੱਥ ਹੈ। ਇਹਨਾਂ ਨੇ ਗੌਰਮੈਂਟ ਦੇ ਨਾਲ, ਦਿੱਲੀ ਸਰਕਾਰ ਨਾਲ ਕਰ ਕਰਕੇ ਮੀਟਿੰਗਾਂ, ਇਹ ਕਾਰਵਾਈ ਕਰਵਾਈ ਔਰ ਕਾਰਵਾਈ ਦੇ ਦੌਰਾਨ ਹੱਥ ਖੜ੍ਹੇ ਕਰਕੇ ਇਹ ਬੰਦੇ, ਇਹਨਾਂ ਨੂੰ ਸਪੈਸ਼ਲ ਫੌਜ ਦੇ ਅਫਸਰ ਇੱਕ ਕਰਨਲ ਸੀਗਾ, ਉਹ ਲੈਣ ਗਿਆ ਸੀ ਸਰਾਂ ਦੇ ਵਿੱਚੋਂ, ਇਹਨਾਂ ਨੂੰ ਸਪੋਰਟ ਦੇ ਕੇ ਪਿਆਰ ਨਾਲ ਕੱਢ ਕੇ ਲੈ ਕੇ ਆਇਆ। ਅਸਲ ਵਿੱਚ ਇਸ ਦੇਸ਼ ਨੇ ਕਦੀ ਸਿੱਖਾਂ ਨੂੰ ਆਪਣਾ ਸਮਝਿਆ ਹੀ ਨਹੀਂ, ਜਿਹਨੂੰ ਬਾਪੂ ਗਾਂਧੀ ਕਹਿੰਦੇ ਨੇ। ਉਸ ਬੰਦੇ ਨੇ ਸਟੇਜ ਤੇ ਖਲੋ ਕੇ ਸ਼ਰੇਆਮ ਸਾਡੇ 10ਵੇਂ ਗੁਰੂ, ਗੁਰੂ ਗੋਬਿੰਦ ਸਿੰਘ ਜੀ ਨੂੰ ਇੱਕ ਭੁੱਲਣਹਾਰ ਰਹਿਬਰ ਦੱਸਿਆ ਔਰ ਜਿਸ ਦਾ ਜਵਾਬ ਇੱਕ ਸਿੱਖ ਏਅਰ ਫੋਰਸ ਅਫਸਰ, ਮੈਨੂੰ ਉਹਨਾਂ ਦਾ ਨਾਮ ਭੁੱਲ ਗਿਆ ਏ, ਉਹਨਾਂ ਨੇ ਥੱਪੜ ਮਾਰ ਕੇ ਦਿੱਤਾ। ਉਸ ਤੋਂ ਬਾਅਦ ਇਹਨਾਂ ਹੀ ਗੌਰਮੈਂਟਾਂ ਦੇ ਸਤਾਏ ਹੋਏ ਸਿੱਖ ਅਫਸਰ, ਜਿਸ ਤਰ੍ਹਾਂ ਲਗਾ ਲਓ IAS ਅਫਸਰ ਕਪੂਰ ਸਿੰਘ ਸੀਗੇ, ਉਹ ਮੇਜਰ ਜਨਰਲ ਸੁਬੇਗ ਸਿੰਘ ਹੋ ਗਏ, ਉਹ ਜਨਰਲ ਜਗਜੀਤ ਸਿੰਘ ਅਰੋੜਾ, ਜਿਹਨੇ ਕਿ ਦੁਨੀਆ ਦਾ ਸਭ ਤੋਂ ਵੱਡਾ ਸਰੈਂਡਰ ਕਰਵਾਇਆ, ਜਿਹਦੇ ਅੱਗੇ ਪਾਕਿਸਤਾਨ ਦੇ ਜਨਰਲ ਨਿਆਜ਼ੀ ਨੇ ਹਥਿਆਰ ਰੱਖ ਕੇ ਤੇ ਸਾਈਨ ਕੀਤੇ ਸੀਗੇ, ਉਸ ਦੇ ਘਰ ਨੂੰ ਵੀ 84 ਦੇ ਦਿੱਲੀ ਨਸਲਕੁਸ਼ੀ ਦੇ ਵਿੱਚ ਨਹੀਂ ਬਖਸ਼ਿਆ ਗਿਆ। ਭੀੜ ਨੇ ਉਸ ਦੇ ਘਰ ਤੇ ਵੀ ਹਮਲਾ ਕੀਤਾ। ਉਹ ਤੇ ਚਲੋ ਤਗੜਾ ਸੀਗਾ, ਫੌਜੀ ਅਫਸਰ ਸੀਗਾ, ਉਹਦੀ ਵਾਈਫ ਨਾਲ ਤਗੜੀ ਨਿਕਲੀ, ਜਿਹਨੇ ਲਾਇਸੈਂਸੀ ਰਫਲਾਂ ਦੇ ਨਾਲ ਉਹਨਾਂ ਦਾ ਭੀੜ ਦਾ ਮੁਕਾਬਲਾ ਕੀਤਾ ਤੇ ਦੋ ਤਿੰਨ ਫਾਇਰ ਹੁੰਦਿਆਂ ਹੀ ਭੀੜ ਜਿਹੜੀ ਹੈ ਖਿਸਕ ਗਈ, ਨਹੀਂ ਤੇ ਇਹਨਾਂ ਵੱਲੋਂ ਤਾਂ ਕੋਈ ਕਮੀ ਨਹੀਂ। ਜਨਰਲ ਸੁਬੇਗ ਦਾ ਕੀ ਕਸੂਰ ਸੀਗਾ? ਉਸ ਦਾ ਕਸੂਰ ਸਿਰਫ ਇਹ ਸੀਗਾ ਕਿ ਜਦੋਂ ਉਹ ਪੋਸਟਿੰਗ ਆਏ ਨੇ, ਬ੍ਰਿਗੇਡੀਅਰ ਤੋਂ ਮੇਜਰ ਜਨਰਲ ਬਣੇ ਨੇ, ਪੋਸਟਿੰਗ ਆਏ ਨੇ ਇੱਥੇ ਯੂਪੀ ਕੈਂਪ ਦੇ ਵਿੱਚ, ਔਰ ਕੈਂਪ ਦੇ ਜਿਹੜੀ ਉਦੋਂ ਤਿੰਨ ਚਾਰ ਸੈਂਟਰ ਸੀਗੇ ਯੂਪੀ ਦੇ ਵਿੱਚ, ਉਹ ਪੂਰੇ ਸੈਂਟਰ ਕਮਾਂਡਰ ਜਿਹੜੇ ਸੀਗੇ ਉਹਨਾਂ ਨੇ ਘਪਲਾ ਕੀਤਾ ਜਦੋਂ ਮੇਜਰ ਜਨਰਲ ਨੇ ਆਪਣੇ ਉੱਪਰਲੇ ਅਫਸਰ, ਮਤਲਬ ਲੈਫਟੀਨੈਂਟ ਜਨਰਲ, ਜਨਰਲ ਸਾਹਿਬ ਨੂੰ ਰਿਪੋਰਟ ਕੀਤੀ ਕਿ ਤੁਹਾਡੇ ਇਹਨਾਂ ਕੰਜਰਾਂ ਨੇ ਆਹ ਕੁਛ ਕੀਤਾ ਹੈ, ਉਹਨਾਂ ਤੇ ਤੇ ਕਾਰਵਾਈ ਨਹੀਂ ਹੋਈ, ਤੇ ਜਨਰਲ ਸੁਬੇਗ ਨੂੰ ਸਿੱਖ ਹੋਣ ਦਾ ਇੱਕ ਇਨਾਮ ਮਿਲਿਆ ਔਰ ਉਹਨਾਂ ਨੂੰ ਛੁੱਟੀ ਤੇ ਗਿਆਂ ਨੂੰ ਬਰਖਾਸਤ ਕਰਕੇ ਉਹਨਾਂ ਦੇ ਪਿੱਛੇ ਇੱਕ ਬ੍ਰਿਗੇਡੀਅਰ ਦੇ ਹੱਥ ਕਾਗਜ਼ ਭੇਜੇ ਗਏ। ਉਸ ਬੰਦੇ ਦੇ ਹੱਥ, ਮਤਲਬ ਦੇਖੋ, ਜਿਸ ਨੇ ਬੰਗਲਾਦੇਸ਼ ਆਜ਼ਾਦ ਕਰਾਉਣ ਦੇ ਵਿੱਚ ਇੰਨਾ ਵੱਡਾ ਰੋਲ ਨਿਭਾਇਆ ਕਿ ਮੁਕਤੀ ਵਾਹਿਨੀ ਨੂੰ ਵੀ ਟ੍ਰੇਨਿੰਗ ਉਹਨੇ ਦਿੱਤੀ। ਉੱਥੇ ਰਹਿੰਦਿਆਂ ਹੋਇਆਂ ਜਨਰਲ ਸਾਹਿਬ ਨੇ ਆਪਣੇ ਵਾਲ ਵੀ ਕਟਵਾਏ, ਹਾਲਾਂਕਿ ਜਨਰਲ ਸਾਹਿਬ ਆਪਣੇ ਧਰਮ ਦੇ ਬੜੇ ਪੱਕੇ ਸਨ, ਪਰ ਫਿਰ ਵੀ ਇਸ ਦੇਸ਼ ਲਈ ਉਹਨਾਂ ਨੇ ਆਪਣੇ ਵਾਲਾਂ ਦੀ ਵੀ ਕੁਰਬਾਨੀ ਦਿੱਤੀ, ਪਰ ਇਹਨਾਂ ਲੋਕਾਂ ਨੇ ਕੋਈ ਮੁੱਲ ਨਹੀਂ ਪਾਇਆ। ਔਰ ਜੇ ਸਰਦਾਰ ਕਪੂਰ ਸਿੰਘ ਦੀ ਗੱਲ ਕਰਦੇ ਹਾਂ ਤਾਂ ਉਹਨਾਂ ਦੀ ਕਿਤਾਬ ਹੈ ਜੀ ਸਾਚੀ ਸਾਖੀ। ਤੁਸੀਂ ਉਹ ਪੜ੍ਹੋਗੇ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਉਸ ਸਿੱਖ ਨੇ IAS ਅਫਸਰ ਹੁੰਦਿਆਂ ਹੋਇਆਂ ਵੀ ਇਹ ਕੀ ਕੁਛ ਝੱਲਿਆ ਸਿੱਖ ਹੋਣ ਦੇ ਲਈ। ਔਰ ਸਰਕਾਰਾਂ ਦੀ ਇਹ ਨੀਤੀ ਹੁੰਦੀ ਹੈ ਜੀ ਕਿ ਮੀਡੀਆ ਦੇ ਥਰੂ ਨਾਇਕ ਨੂੰ ਖਲਨਾਇਕ ਬਣਾਇਆ ਜਾਏ, ਖਲਨਾਇਕ ਨੂੰ ਨਾਇਕ ਬਣਾਇਆ ਜਾਏ। ਇਹ ਨੀਤੀ ਅੱਜ ਦੀ ਨਹੀਂ ਚੱਲਦੀ, ਇਹ ਨੀਤੀ ਇਸ ਬਿਪਰਵਾਦ ਦੇ ਵਿੱਚ ਬੜੇ ਚਿਰ ਤੋਂ ਚੱਲਦੀ ਹੈ। ਆਪਾਂ ਵਾਲਮੀਕੀ ਰਮਾਇਣ ਪੜ੍ਹਦੇ ਹਾਂ ਜਾਂ ਦੇਖੀਏ, ਜੇ ਸੁਣੀਏ ਜਾਂ ਮਤਲਬ ਉਹਦੇ ਵਿੱਚ ਧਿਆਨ ਨਾਲ ਉਹਨੂੰ ਪੜ੍ਹੀਏ ਤਾਂ ਪਤਾ ਲੱਗਦਾ ਹੈ ਕਿ ਵਾਲਮੀਕੀ ਨੇ ਰਾਮ ਜੀ ਨੂੰ ਸਿਰਫ ਇੱਕ ਵਧੀਆ ਆਚਰਣ ਵਾਲਾ, ਚੰਗੇ ਆਚਾਰ ਵਿਵਹਾਰ ਵਾਲਾ ਇੱਕ ਰਾਜਾ ਦੱਸਿਆ ਸਿਰਫ। ਔਰ ਜਦੋਂ ਉਹੀ ਰਮਾਇਣ ਕਾਸ਼ੀ ਚਲੀ ਜਾਂਦੀ ਹੈ, ਇਹਨਾਂ ਦੇ ਧਾਰਮਿਕ ਸਥਾਨ ਕਾਸ਼ੀ ਖਾਸ ਕਰ ਹੈ, ਜਿੱਥੇ ਕਿ ਬੜੇ ਬੜੇ ਪਾਂਡੇ ਤਗੜੇ ਨੇ, ਵਿਦਵਾਨ ਨੇ ਇਹਨਾਂ ਦੇ, ਉੱਥੇ ਜਦੋਂ ਤੁਲਸੀਦਾਸ ਰਮਾਇਣ ਲਿਖਦਾ ਹੈ ਤਾਂ ਉਸ ਰਮਾਇਣ ਦੇ ਵਿੱਚ ਉਹ ਰਾਮ ਜੀ ਨੂੰ ਇੱਕ ਰਹਿਬਰ ਅਵਤਾਰ ਦੱਸਦਾ ਹੈ। ਇਹਨਾਂ ਦੇ ਲਿਖਣ ਦੇ ਅਨੁਸਾਰ ਰਾਵਣ ਜਿਹੜਾ ਹੈ ਇੱਕ ਪਾਪੀ ਹੈ, ਇੱਕ ਰਾਖਸ਼ ਹੈ, ਇੱਕ ਮਹਾਂਦੋਖੀ ਹੈ। ਜਦੋਂ ਦੇਸ਼ ਦੇ ਇੱਕ ਹਿੱਸੇ ਵਿੱਚ ਤਾਂ ਉਹਨੂੰ ਪਾਪੀ ਮੰਨਿਆ ਜਾਂਦਾ, ਦੇਸ਼ ਦੇ ਦੂਸਰੇ ਹਿੱਸੇ ਮਤਲਬ ਸਾਊਥ ਦੇ ਵਿੱਚ ਚੱਲ ਜਾਈਏ ਤਾਂ ਉਹਦੀ ਪੂਜਾ ਹੁੰਦੀ ਹੈ। ਉਹਦੇ ਤੇ ਬੜੀਆਂ ਬੜੀਆਂ ਕਿਤਾਬਾਂ ਲਿਖੀਆਂ ਗਈਆਂ ਨੇ। ਉਹਨਾਂ ਕਿਤਾਬਾਂ ਦੇ ਵਿੱਚ ਰਾਵਣ ਦਾ ਆਚਰਣ ਉਹ ਦੱਸਿਆ ਗਿਆ ਹੈ। ਲక్ష్ਮਣ ਨੇ ਤੇ ਉਹਦੀ ਭੈਣ ਦਾ ਨੱਕ ਵੱਢ ਕੇ ਉਸ ਦੀ ਬੇਇੱਜ਼ਤੀ ਕੀਤੀ, ਪਰ ਰਾਵਣ ਦਾ ਕਿਰਦਾਰ ਦੇਖੋ, ਉਹਨੇ ਮਾਤਾ ਸੀਤਾ ਦੇ ਨਾਲ ਕਦੀ ਵੀ ਕੋਈ ਜ਼ਬਰਦਸਤੀ ਨਹੀਂ ਕੀਤੀ, ਕਦੀ ਉਹਦੇ ਤੇ ਦਬਾਅ ਨਹੀਂ ਕੋਈ ਫਾਲਤੂ ਪਾਇਆ, ਕੁਛ ਨਹੀਂ। ਮਤਲਬ ਇੱਕ ਚੰਗੇ ਆਚਰਣ ਵਾਲਾ ਬੰਦਾ ਸੀਗਾ ਉਹ। ਪਰ ਵਿਪਰਵਾਦੀ ਨੀਤੀ, ਜਿਹੜੀ ਮੈਂ ਪਹਿਲਾਂ ਗੱਲ ਕਹੀ ਹੈ ਕਿ ਨਾਇਕ ਨੂੰ ਖਲਨਾਇਕ ਕਰੋ ਔਰ ਖਲਨਾਇਕ ਨੂੰ ਨਾਇਕ ਬਣਾ ਦਿਓ, ਇਹੋ ਹੀ ਕੰਮ ਇਹਨਾਂ ਨੇ ਭਿੰਡਰਾਂਵਾਲੇ ਸੰਤਾਂ ਦੇ ਨਾਲ ਕੀਤਾ। ਮੀਡੀਆ ਦੇ ਰਾਹੀਂ ਉਹਨਾਂ ਨੂੰ ਅੱਤਵਾਦੀ, ਵੱਖਵਾਦੀ, ਫਿਰਕਾ ਪ੍ਰਸਤੀ ਦਰਸਾਇਆ ਗਿਆ। ਪਰ ਜਦੋਂ ਹੁਣ ਅਸੀਂ ਉਹਨਾਂ ਦੀਆਂ ਵੀਡੀਓਜ਼ ਦੇਖਦੇ ਹਾਂ, ਹਿੰਦੂ ਧਰਮ ਦੇ ਕਈ ਵਿਦਵਾਨ ਉਹਨਾਂ ਨਾਲ ਵਿਚਾਰ ਚਰਚਾ ਲਈ ਆਉਂਦੇ। ਕਈ ਵੀਡੀਓਜ਼ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਹਿੰਦੂਆਂ ਦੀ ਬੇਟੀਆਂ ਨੂੰ ਉਹਨਾਂ ਨੇ ਆਪਣੀ ਬੇਟੀ ਦੱਸ ਕੇ ਉਹਨਾਂ ਦੇ ਘਰ ਵਸਾਏ। ਬੀਜੇਪੀ ਦਾ ਸਿਰਕੱਢ ਨੇਤਾ ਸੁਬਰਮਨਿਅਮ ਸਵਾਮੀ ਜਿਹੜਾ ਹੈ, ਉਹ ਖੁਦ ਆਪਣੀ ਇੰਟਰਵਿਊਜ਼ ਦੇ ਵਿੱਚ ਦੱਸਦਾ ਕਿ ਇਹੋ ਜਿਹੀ ਕੋਈ ਗੱਲ ਨਹੀਂ, ਉਹ ਸਿਰਫ ਸੰਤ ਸਨ, ਸੰਤ ਜੋ ਕਿ ਪੰਜਾਬ ਦਾ ਭਲਾ ਮੰਗਦੇ ਸਨ। ਉਹਨਾਂ ਦੀਆਂ ਰੱਖੀਆਂ ਗਈਆਂ ਮੰਗਾਂ ਦੇ ਵਿੱਚੋਂ ਕੋਈ ਵੀ ਮੰਗ ਐਸੀ ਨਹੀਂ ਸੀ ਜਿਹੜੀ ਦੇਸ਼ ਦੀ ਅਖੰਡਤਾ ਨੂੰ ਤੋੜਦੀ ਹੋਵੇ ਜਾਂ ਦੇਸ਼ ਦੇ ਵਿਰੋਧੀ ਕੋਈ ਹੋਵੇ। ਦੇਖੋ, ਸੰਤਾਂ ਦੀਆਂ ਮੰਗਾਂ ਕੀ ਸੀਗੀਆਂ ਕਿ ਪੰਜਾਬ ਦਾ ਪਾਣੀ ਪੰਜਾਬ ਨੂੰ ਮਿਲਣਾ ਚਾਹੀਦਾ ਹੈ, ਪੰਜਾਬ ਦੇ ਵਿੱਚ ਇੰਡਸਟਰੀ ਆਉਣੀ ਚਾਹੀਦੀ ਹੈ ਔਰ ਸ੍ਰੀ ਅੰਮ੍ਰਿਤਸਰ ਸਾਹਿਬ ਨੂੰ ਪਵਿੱਤਰ ਸ਼ਹਿਰ ਦਾ ਦਰਜਾ ਦਿੱਤਾ ਜਾਣਾ ਚਾਹੀਦਾ ਹੈ। ਉਸ ਟਾਈਮ ਤੇ ਜਿਹੜੇ ਹਾਇਰ ਐਜੂਕੇਸ਼ਨ ਅਨਐਮਪਲੋਇਡ ਬੱਚੇ ਸੀਗੇ, ਉਹਨਾਂ ਨੂੰ ਗੌਰਮੈਂਟ ਭੱਤਾ ਦੇਵੇ ਤਾਂ ਕਿ ਉਹ ਵਿਚਾਰੇ ਆਪਣਾ ਟਾਈਮ ਪਾਸ ਕਰ ਸਕਣ। ਇਹਨਾਂ ਮੰਗਾਂ ਦੇ ਵਿੱਚ ਕੋਈ ਵੀ ਐਸੀ ਮੰਗ ਨਹੀਂ ਹੈ ਜਿਹੜੀ ਕਿ ਦੇਸ਼ ਨੂੰ ਤੋੜਦੀ ਹੋਵੇ। ਪਰ ਫਿਰ ਵੀ ਮੀਡੀਆ ਰਾਹੀਂ ਉਹਨਾਂ ਨੂੰ ਅੱਤਵਾਦੀ, ਵੱਖਵਾਦੀ ਦਰਸਾਇਆ ਗਿਆ। ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ। ਹਮਲੇ ਤੋਂ ਬਾਅਦ ਇੱਕ ਵੀ ਹਥਿਆਰ ਬਰਾਮਦ ਨਹੀਂ ਹੋਇਆ। ਜਿਹੜੇ ਬਰਾਮਦ ਹੋਏ, ਉਹ ਲਾਇਸੈਂਸੀ ਹਥਿਆਰ ਸੀਗੇ, ਸਾਰੇ ਛੋਟੇ ਵੈਪਨ, ਲਾਇਸੈਂਸੀ ਹਥਿਆਰ। ਚਲੋ, ਜਿਹੜੇ ਬਾਅਦ ਚੋਂ ਫੜੇ ਗਏ, ਜਦੋਂ ਫਿਰ ਸਾਡੇ ਘਰ ਤੇ ਕੋਈ ਹਮਲਾ ਕਰਨਾ ਹੈਗਾ, ਫਿਰ ਅਸੀਂ ਕੁਛ ਨਾ ਕੁਛ ਤਾਂ ਕਰਾਂਗੇ। ਜੇ ਦੇਖਿਆ ਜਾਵੇ, ਜਿਹੜੀ ਪਾਣੀ ਦੀ ਮੰਗ ਹੈ, ਜਿੰਨਾ ਪਾਣੀ ਪੰਜਾਬ ਦਾ ਬਾਹਰ ਜਾ ਰਿਹਾ ਹੈ ਇਸ ਟਾਈਮ ਦੇ ਉੱਤੇ, ਰਿਪੇਰੀਅਨ ਲਾ ਜਿਹੜਾ ਹੈ, ਜਿਹੜਾ ਕੁੱਲ ਦੁਨੀਆ ਦੇ ਵਿੱਚ ਲਾਗੂ ਹੁੰਦਾ ਹੈ, ਉਸ ਹਿਸਾਬ ਦੇ ਨਾਲ ਦੇਖਿਆ ਜਾਵੇ ਤਾਂ ਪੰਜਾਬ ਦਾ 1 ਸੈਕਿੰਡ ਦਾ ਪਾਣੀ ਜਿਹੜਾ ਦੂਸਰੇ ਸੂਬਿਆਂ ਨੂੰ ਜਾਂਦਾ, ਉਹਦੀ ਕੀਮਤ 3 ਕਰੋੜ ਰੁਪਈਆ ਬਣਦੀ ਹੈ ਜੀ।
ਜਿਹੜੀ ਕਿ ਕਦੀ ਵੀ ਪੰਜਾਬ ਨੂੰ ਨਹੀਂ ਮਿਲੀ। ਰਾਜਸਥਾਨ ਦੇ ਵਿੱਚੋਂ ਪੱਥਰ ਨਿਕਲੇ ਤੇ ਰਾਜਸਥਾਨ ਨੂੰ ਉਸ ਦਾ ਪੈਸਾ ਮਿਲੇ। ਕਲਕੱਤੇ ਬਿਹਾਰ ਦੇ ਵਿੱਚੋਂ ਕੋਲਾ ਨਿਕਲੇ ਤੇ ਕਲਕੱਤੇ ਬਿਹਾਰ ਨੂੰ ਉਹਦਾ ਪੈਸਾ ਮਿਲੇ। ਤੇ ਜਿਹੜਾ ਪੰਜਾਬ ਦਾ ਪਾਣੀ ਹੈ, ਉਹ ਜਿੱਧਰ ਮਰਜ਼ੀ ਵੰਡ ਦਿਓ, ਪੰਜਾਬ ਨੂੰ ਕੁਛ ਵੀ ਨਾ ਮਿਲੇ। ਇਹ ਤਾਂ ਮਾੜੀ ਗੱਲ ਹੈ। ਪੰਜਾਬ ਨੂੰ ਹਮੇਸ਼ਾ ਇਹਨਾਂ ਨੇ ਵਿਤਕਰੇ ਦੇ ਨਾਲ ਦੇਖਿਆ। ਪੰਜਾਬ ਦੀ ਸਿਆਸਤ ਵੀ ਕੁਛ ਐਸੀ ਸੀਗੀ ਕਿ ਸੰਤਾਂ ਨੂੰ ਲਾਂਭੇ ਕਰਨਾ ਚਾਹੁੰਦੀ ਸੀਗੀ ਔਰ ਲਾਂਭੇ ਕਰਕੇ ਆਪਣੀ ਕੁਰਸੀ ਦਾ ਆਨੰਦ ਮਾਣਨਾ ਚਾਹੁੰਦੀ ਸੀਗੀ। ਇਹਨਾਂ ਲੋਕਾਂ ਨੇ ਪੰਜਾਬ ਨੂੰ ਬਰਬਾਦੀ ਦੇ ਕੰਢੇ ਤੇ ਖੜ੍ਹੇ ਲਿਆ ਕੇ ਕਰ ਦਿੱਤਾ। ਜੋ ਹਾਲਾਤ ਇਸ ਟਾਈਮ ਪੰਜਾਬ ਦੇ ਚੱਲ ਰਹੇ ਨੇ, ਘਰ ਘਰ ਨਸ਼ਾ, ਪਿੰਡ ਪਿੰਡ ਨਸ਼ਾ, ਜੇ ਸ਼ਹਿਰਾਂ 'ਚ ਚਲੇ ਜਾਈਏ ਤਾਂ ਉੱਥੇ ਵੀ ਨਸ਼ਾ। ਬਦਲਾਅ ਲਿਆਂਦਾ ਸੀਗਾ ਪੰਜਾਬੀਆਂ ਨੇ, ਵੋਟ ਪਾਈ ਝਾੜੂ ਨੂੰ, ਉਹ ਬਦਲਾਅ ਅੱਜ ਸਾਰੇ ਦੇਖ ਰਹੇ ਹਾਂ ਅਸੀਂ। ਥੋੜ੍ਹਾ ਸੋਚੋ ਤੁਸੀਂ ਵੀ, ਆਪਣੇ ਜੋ ਵੀ ਕਰਦੇ ਹੋ, ਦਿਲ ਦੇ ਵਿੱਚ ਹਮੇਸ਼ਾ ਪੰਜਾਬ ਦੀ ਭਲਾਈ ਲਈ ਰੱਖ ਕੇ ਫਿਰ ਕੋਈ ਕੰਮ ਕਰੋ ਔਰ ਪੰਜਾਬ ਨੂੰ ਤਰੱਕੀਆਂ ਤੇ ਲੈ ਕੇ ਆਓ। ਇਹ ਸੀ ਸਾਡੀ ਅੱਜ ਦੀ ਵੀਡੀਓ। ਕੱਲ੍ਹ ਨੂੰ ਇੱਕ ਵੀਡੀਓ ਲੈ ਕੇ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਜਿਉਂਦੇ ਰਹੋ।